ਵੱਡੀ ਭੈਣ ਦੇ ਵਿਆਹ ਨੂੰ ਹਜੇ ਸਿਰਫ 5 ਦਿਨ ਹੋਏ ਹੁੰਦੇ ਆ ਤੇ 6ਵੇਂ ਦਿਨ ਜਿਹੜਾ ਜੀਜਾ ਹੁੰਦਾ, ਉਹ ਆਪਦੇ ਸਹੁਰਿਆਂ ਦੇ ਘਰ ਆਉਂਦਾ ਤੇ ਰਾਤ ਨੂੰ ਜਿਹੜੀ ਛੋਟੀ ਸਾਲੀ ਹੁੰਦੀ ਆ, ਉਹ ਆਪਦੇ ਜੀਜੇ ਦੇ ਨਾਲ ਸਾਰੀਆਂ ਹੱਦਾਂ ਪਾਰ ਕਰ ਜਾਂਦੀ ਆ। ਸਾਰਾ ਟੱਬਰ ਸੁੱਤਾ ਪਿਆ ਹੁੰਦਾ ਤੇ ਦੋਨੇ ਜਣੇ ਸਾਰੇ ਟੱਬਰ ਦੇ ਵਿੱਚੋਂ ਉੱਠ ਕੇ ਬਾਥ/ਰੂਮ ਦੇ ਵਿੱਚ ਵੜ ਜਾਂਦੇ ਆ ਤੇ ਫਿਰ ਜੋ ਉਹਨਾਂ ਨੇ ਬਾਥ/ਰੂਮ ਦੇ ਵਿੱਚ ਕੀਤਾ ਨਾ ਬਾਈ, ਉਹ ਸੁਣ ਕੇ ਇੱਕ ਵਾਰੀ ਪੈਰਾਂ ਥੱਲਿਓਂ ਜ਼ਮੀਨ ਨਿਕਲ ਜੂਗੀ ਕਿ ਹਾਏ ਓ ਰੱਬਾ, ਦੁਨੀਆ ਤੇ ਹੋਣ ਕੀ ਡਿਆ ਆ, ਦੁਨੀਆ ਤੁਰੀ ਕਿੱਧਰ ਨੂੰ ਜਾਂਦੀ ਆ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਜਿਹੜੀ ਕਹਾਣੀ ਅੱਜ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਆ, ਇਹ 2017 ਦੀ ਆ, ਕੋਈ ਬਾਹਲੀ ਜ਼ਿਆਦਾ ਪੁਰਾਣੀ ਨਹੀਂਗੀ। ਦਿੱਲੀ ਦੇ ਵਿੱਚ ਓਮ ਪ੍ਰਕਾਸ਼ ਦਾ ਪਰਿਵਾਰ ਰਹਿੰਦਾ ਹੁੰਦਾ। ਓਮ ਪ੍ਰਕਾਸ਼ ਹੋਰੀਂ ਘਰ ਦੇ ਪੰਜ ਮੈਂਬਰ ਹੁੰਦੇ ਆ। ਇੱਕ ਤਾਂ ਓਮ ਪ੍ਰਕਾਸ਼ ਆਪ, ਇੱਕ ਉਹਦੀ ਘਰ ਵਾਲੀ ਹੁੰਦੀ ਆ, ਵੱਡੀ ਬੇਟੀ ਨਵਜੋਤ, ਉਸ ਤੋਂ ਛੋਟੀ ਪਿੰਕੀ ਤੇ ਉਸ ਤੋਂ ਛੋਟਾ ਪੁੱਤ ਹੁੰਦਾ ਕਮਲੇਸ਼। ਓਮ ਪ੍ਰਕਾਸ਼ ਦੀ ਕਰਿਆਨੇ ਦੀ ਦੁਕਾਨ ਹੁੰਦੀ ਆ, ਵਧੀਆ ਉਹਦੀ ਦੁਕਾਨ ਚੱਲਦੀ ਹੁੰਦੀ ਆ, ਪੈਸੇ ਧੇਲੇ ਚ ਉਹਦਾ ਬੰਦੇ ਦਾ ਹੱਥ ਵਧੀਆ ਲੋਟ ਹੁੰਦਾ। ਹੁਣ ਜਿਹੜੀ ਇਹਦੀ ਵੱਡੀ ਬੇਟੀ ਸੀ ਨਵਜੋਤ ਓਮ ਪ੍ਰਕਾਸ਼ ਦੀ, ਉਹ ਸਿਆਣੀ ਬਹੁਤ ਸੀ, ਘਰ ਦੇ ਕੰਮਕਾਜ ਨੂੰ ਬਹੁਤ ਸਿਆਣੀ ਸੀ, ਕੁੜੀ ਕਰੈਕਟਰ ਵਾਈਜ਼ ਬਹੁਤ ਚੰਗੀ ਸੀ, ਪਰ ਉਹ ਦਫਾ ਹੋਣੀ ਰੰਗ ਦੀ ਕਾਲੀ ਸੀਗੀ। ਨੈਣ ਨਕਸ਼ ਸੋਹਣੇ ਸੀਗੇ ਤੇ ਰੰਗ ਦੀ ਕਾਲੀ ਹੋਣ ਕਰਕੇ ਕੋਈ ਲੀੜਾ ਕੱਪੜਾ ਪਾਇਆ ਉਹਨੂੰ ਬਾਹਲਾ ਜ਼ਿਆਦਾ ਫੱਬਦਾ ਨਹੀਂ ਹੁੰਦਾ ਸੀਗਾ। ਚਲੋ ਜੀ, ਹੁਣ ਨਵਜੋਤ ਹੋ ਗਈ 25 ਕੁ ਸਾਲਾਂ ਦੀ ਤੇ ਓਮ ਪ੍ਰਕਾਸ਼ ਨੇ ਸੋਚਿਆ ਵੀ ਹੁਣ ਕੁੜੀ ਦੇ ਵਿਆਹ ਦੀ ਉਮਰ ਹੋ ਗਈ ਹੈ, ਵੀ ਚਲੋ ਵਿਆਹ ਕੇ ਆਪਦੀ ਜ਼ਿੰਮੇਵਾਰੀ ਹੌਲੀ ਕਰੀਏ। ਚਲੋ ਜੀ, ਨਵਜੋਤ ਲਈ ਰਿਸ਼ਤੇ ਦੀ ਦੱਸ ਪੈਣੀ ਸ਼ੁਰੂ ਹੋਈ। ਪਹਿਲਾਂ ਇੱਕ ਦੋ ਵੇਖਣ ਆਏ, ਉਹ ਸਾਂਵਲਾ ਰੰਗ ਵੇਖ ਕੇ ਛੱਡ ਗਏ ਵੀ ਨਹੀਂ, ਕੁੜੀ ਦਾ ਰੰਗ ਕਾਲਾ ਜਿਹਾ ਹਨਾ, ਵੀ ਅਸੀਂ ਨਹੀਂ ਰਿਸ਼ਤਾ ਲੈਣਾ। ਚਲੋ ਜੀ, ਤੀਜੀ ਵਾਰ ਰਿਸ਼ਤਾ ਆਉਂਦਾ ਗੁੜਗਾਉਂ ਤੋਂ। ਮੁੰਡੇ ਦਾ ਨਾਂ ਹੁੰਦਾ ਸ਼ਾਮ ਲਾਲ ਤੇ ਮੁੰਡਾ ਕਰਦਾ ਹੁੰਦਾ ਕਿਸੇ ਕੰਪਨੀ ਵਿੱਚ ਨੌਕਰੀ, ਤਨਖਾਹ ਵਧੀਆ ਹੁੰਦੀ ਹੈ। ਚਲੋ ਜੀ, ਸ਼ਾਮ ਲਾਲ ਦਾ ਮਾਂ ਪਿਓ ਤੇ ਨਾਲ ਸ਼ਾਮ ਲਾਲ ਦੀ ਭੈਣ ਤੇ ਜੀਜਾ ਆਉਂਦੇ ਆ ਵੇਖਣ ਲਈ ਨਵਜੋਤ ਨੂੰ, ਤੇ ਉਹ ਨਵਜੋਤ ਨੂੰ ਫੱਟ ਦੇਣੇ ਪਸੰਦ ਕਰ ਲੈਂਦੇ ਆ ਤੇ ਸ਼ਗਨ ਪਾ ਦਿੰਦੇ ਆ। ਚਲੋ ਜੀ, ਪੱਕ ਠੱਕ ਹੋ ਜਾਂਦੀ ਆ, ਵਿਆਹ ਬੰਨ੍ਹਿਆ ਜਾਂਦਾ, ਵਿਆਹ ਹੋ ਜਾਂਦਾ। ਹੁਣ ਓਮ ਪ੍ਰਕਾਸ਼ ਨੇ ਆਪਦੀ ਕੁੜੀ ਦਾ ਵਿਆਹ ਬੜੀ ਧੂਮ-ਧਾਮ ਨਾਲ ਕੀਤਾ, ਦਾਜ ਵੀ ਬੰਦੇ ਨੇ ਪੂਰਾ ਠੋਕ ਕੇ ਦਿੱਤਾ। ਚਲੋ ਜੀ, ਵਿਆਹ ਹੋ ਗਿਆ। ਚਲੋ ਜੀ, ਵਿਆਹ ਤੋਂ ਛੇਵੇਂ ਦਿਨ ਜਿਹੜਾ ਸ਼ਾਮ ਲਾਲ ਹੁੰਦਾ, ਉਹ ਨਵਜੋਤ ਦੇ ਨਾਲ ਆਪਦੇ ਸਹੁਰਿਆਂ ਤੇ ਆਉਂਦਾ ਪਹਿਲੀ ਵਾਰ। ਚਲੋ ਜੀ, ਜਦੋਂ ਸ਼ਾਮ ਲਾਲ ਆਇਆ ਸਹੁਰਿਆਂ ਦੇ ਘਰ ਪਹਿਲੀ ਵਾਰ, ਓਮ ਪ੍ਰਕਾਸ਼ ਨੇ ਬੜੀ ਆਓ ਭਗਤ ਕੀਤੀ, ਬੜੇ ਤਰ੍ਹਾਂ ਦੇ ਖਾਣੇ ਬਣਾਏ, ਮਠਿਆਈਆਂ ਲਿਆਂਦੀਆਂ, ਜਿਵੇਂ ਆਪਾਂ ਜਵਾਈ ਭਾਈ ਦੀ ਸੇਵਾ ਕਰਦੇ ਹੁੰਦੇ ਆ। ਚਲੋ ਜੀ, 1.5-2 ਘੰਟੇ ਬੜੀਆਂ ਗੱਪਾਂ ਸ਼ੱਪਾਂ ਚੱਲੀਆਂ, ਚਾਹ ਪਾਣੀ ਪੀਤਾ, ਪਨੀਰ ਵਾਲੇ ਪਕੌੜੇ ਪਕੂੜੇ ਖਾਧੇ, ਪੂਰਾ ਮਾਹੌਲ ਬਣਿਆ ਜਾਣੀ ਕਿ। ਉਸ ਤੋਂ ਬਾਅਦ ਓਮ ਪ੍ਰਕਾਸ਼ ਕਹਿੰਦਾ ਵੀ ਪੁੱਤ, ਤੂੰ ਗੁੜਗਾਉਂ ਤੋਂ ਸਵੇਰ ਦਾ ਚੱਲਿਆ ਹਨਾ, ਤੇ ਚੱਲ ਕੋਈ ਗੱਲ ਨਹੀਂ, ਹੁਣ ਆਪਾਂ ਗੱਪਾਂ ਸ਼ੱਪਾਂ ਬਹੁਤ ਮਾਰ ਲਈਆਂ ਤੇ ਤੂੰ ਐ ਕਰ, ਤੂੰ 2 ਘੰਟੇ ਰੈਸਟ ਕਰ ਲੈ, ਸੌਂ ਜਾ ਤੇ ਮੁੜ ਕੇ ਆਪਾਂ ਸ਼ਾਮ ਨੂੰ ਫਿਰ ਗੱਪਾਂ ਸ਼ੱਪਾਂ ਮਾਰਾਂਗੇ, ਨਾਲੇ ਕੋਈ ਬਾਹਰ ਘੁੰਮ ਫਿਰ ਕੇ ਆਵਾਂਗੇ। ਚਲੋ ਜੀ, ਹੁਣ ਸ਼ਾਮ ਲਾਲ ਨੂੰ ਇੱਕ ਬੈੱਡਰੂਮ ਦੇ ਵਿੱਚ ਲਿਜਾ ਕੇ ਬੈੱਡ ਤੇ ਪਾ ਦਿੱਤਾ ਜਾਂਦਾ। ਹੁਣ ਸ਼ਾਮ ਲਾਲ ਬੈੱਡ ਤੇ ਪਿਆ, ਪਰ ਸ਼ਾਮ ਲਾਲ ਨੂੰ ਨੀਂਦ ਨਹੀਂ ਆ ਰਹੀ ਹੁੰਦੀ। ਸ਼ਾਮ ਲਾਲ ਕਦੇ ਇੱਧਰੋਂ ਪਾਸਾ ਮਾਰੇ, ਕਦੇ ਇੱਧਰੋਂ ਪਾਸਾ ਮਾਰੇ, ਕਦੇ ਇੱਧਰੋਂ ਪਾਸਾ ਮਾਰੇ, ਕਦੇ ਇੱਧਰੋਂ ਪਾਸਾ ਮਾਰੇ, ਕਦੇ ਮਾਂ ਦਾ ਪੁੱਤ ਪੱਖੇ ਵੱਲ ਝਾਕੀ ਜਾਇਆ ਕਰੇ ਇੱਕੋ ਤੱਕ। ਅੱਧੇ ਪੌਣੇ ਘੰਟੇ ਬਾਅਦ ਕੀ ਹੁੰਦਾ ਕਿ ਜਿਹੜੀ ਸ਼ਾਮ ਲਾਲ ਦੀ ਛੋਟੀ ਸਾਲੀ ਹੁੰਦੀ ਆ ਪਿੰਕੀ, ਉਹ ਜਾਂਦੀ ਆ ਸ਼ਾਮ ਲਾਲ ਦੇ ਕੋਲ।
ਜਾ ਕੇ ਵੇਂਹਦੀ ਆ ਵੀ ਜੀਜਾ ਤਾਂ ਜਾਗਦਾ ਪਿਆ, ਸੁੱਤਾ, ਇਹਨੂੰ ਨੀਂਦ ਹੀ ਨਹੀਂ ਆਈ ਤੇ ਇੱਕੋ ਟੱਕ ਪੱਖੇ ਵੱਲ ਵੇਖੀ ਜਾਂਦਾ। ਤੇ ਪਿੰਕੀ ਪੁੱਛਦੀ ਆ ਵੀ ਜੀਜੂ ਕੀ ਗੱਲ ਆ, ਤੁਹਾਨੂੰ ਨੀਂਦ ਨਹੀਂ ਆਉਣ ਡਈ? ਵੀ ਤੁਸੀਂ ਤਾਂ ਪੱਖੇ ਵੱਲ ਹੀ ਵੇਖੀ ਜਾਣ ਡੇ ਜੇ, ਮੈਨੂੰ ਤਾਂ ਐਂ ਲੱਗਣ ਡਿਆ ਜਿਵੇਂ ਤੁਹਾਡੇ ਦਿਮਾਗ ਤੇ ਟੈਨਸ਼ਨ ਹੀ ਬਹੁਤ ਜ਼ਿਆਦਾ ਹੋਈ ਪਈ ਆ, ਕਿਹੜੇ ਖਿਆਲਾਂ 'ਚ ਡੁੱਬੇ ਫਿਰਦੇ ਜੀ? ਜਿਵੇਂ ਸਾਲੀਆਂ ਮਜ਼ਾਕ ਜਿਹਾ ਕਰਕੇ ਪੁੱਛਦੀਆਂ ਹੁੰਦੀਆਂ ਨੇ। ਤੇ ਸ਼ਾਮ ਲਾਲ ਕਹਿੰਦਾ ਵੀ ਕਮਲੀਏ ਤੈਨੂੰ ਕੀ ਦੱਸਾਂ, ਮੇਰੇ ਕਰਮਾਂ 'ਚ ਹੁਣ ਨੀਂਦ ਕਿੱਥੇ ਹੈਗੀ ਆ, ਮੇਰਾ ਤਾਂ ਘਰ ਹੀ ਪੱਟਿਆ ਗਿਆ, ਮੇਰੇ ਤਾਂ ਦਿਮਾਗ ਤੇ ਇੰਨੀ ਕੁ ਟੈਨਸ਼ਨ ਹੋਈ ਪਈ ਆ ਕਿ ਗੱਲਾਂ ਛੱਡ ਦੇ। ਜਿਸ ਦਿਨ ਦਾ ਮੇਰਾ ਵਿਆਹ ਹੋਇਆ ਨਾ ਚੰਗਾ ਖਾਧਾ ਪੀਤਾ ਤੇ ਨਾ ਮੈਂ ਸੁੱਖ ਦੀ ਨੀਂਦ ਸੁੱਤਾ। ਪਿੰਕੀ ਕਹਿੰਦੀ ਹਾਏ ਹਾਏ ਮੈਂ ਮਰ ਜਾਂ, ਵੀ ਇਹ ਕੀ ਹੋਇਆ, ਹਜੇ ਤੇਰਾ ਨਵਾਂ ਨਵਾਂ ਜੀਜੂ ਵਿਆਹ ਹੋਇਆ ਤੇ ਤੈਨੂੰ ਰਾਤ ਨੂੰ ਨੀਂਦ ਕਿਉਂ ਨਹੀਂ ਆਉਂਦੀ, ਤੇਰੇ ਦਿਮਾਗ ਤੇ ਕੀ ਟੈਨਸ਼ਨ ਪੈ ਗਈ? ਉਹ ਕਹਿੰਦਾ ਛੱਡ ਕਮਲੀਏ, ਹੁਣ ਤੈਨੂੰ ਕੀ ਦੱਸਾਂ, ਨਾ ਛੇੜ ਮੇਰੇ ਦੁੱਖਾਂ ਨੂੰ। ਪਰ ਪਿੰਕੀ ਉਸੇ ਜਿੱਦ ਕਰਨ ਲੱਗ ਜਾਂਦੀ ਵੀ ਨਹੀਂ ਜੀਜੂ ਪਲੀਜ਼ ਦੱਸੋ, ਨਹੀਂ ਜੀਜੂ ਪਲੀਜ਼ ਦੱਸੋ, ਜਿਵੇਂ ਸਾਲੀਆਂ ਨਖਰੇ ਜਿਹੇ ਕਰਨ ਨਾਲ ਪੁੱਛਦੀਆਂ ਹੁੰਦੀਆਂ ਨੇ ਹਨਾ। ਤੇ ਜੀਜਾ ਮੁੜ ਕੇ ਆਪਦਾ ਦੁੱਖ ਫੁੱਟ ਪੈਂਦਾ। ਜੀਜਾ ਕਹਿੰਦਾ ਪਿੰਕੀ ਕੀ ਦੱਸਾਂ, ਮੇਰੇ ਤਾਂ ਕਰਮ ਹੀ ਫੁੱਟ ਗਏ। ਉਹ ਕਹਿੰਦੀ ਵੀ ਕਿਉਂ ਜੀਜੂ? ਉਹ ਕਹਿੰਦਾ ਵੀ ਮੈਂ ਤੇਰੀ ਭੈਣ ਨੂੰ ਬਿਲਕੁਲ ਵੀ ਪਸੰਦ ਨਹੀਂ ਕਰਦਾ, ਮੈਂ ਤਾਂ ਉਹਦੇ ਨਾਲ ਵਿਆਹ ਕਰਾ ਕੇ ਫਸ ਗਿਆ। ਇੱਕ ਤਾਂ ਉਹਦਾ ਰੰਗ ਹੈਗਾ ਕਾਲਾ ਜਿਹਾ, ਲੀੜਾ ਉਹਨੂੰ ਪਾਇਆ ਨਹੀਂ ਫੱਬਦਾ ਕੋਈ, ਉੱਤੋਂ ਬਾਹਲੀ ਦੇਸੜ ਜਿਹੀ ਆ, ਅੱਜ ਦੇ ਜ਼ਮਾਨੇ ਹਿਸਾਬ ਨਾਲ ਟੌਰ ਸ਼ੌਕੀਨੀ ਨਹੀਂ ਲਾਉਂਦੀ, ਮੈਂ ਤਾਂ ਫਸ ਗਿਆ ਵਿਆਹ ਕਰਾ ਕੇ, ਜੇ ਕਿਤੇ ਮੈਂ ਇਹਨੂੰ ਵੇਖਣ ਆਇਆ ਹੁੰਦਾ ਤੇ ਮੈਂ ਤਾਂ ਜਵਾਬ ਦੇ ਦੇਣਾ ਸੀਗਾ। ਪਰ ਪਿੰਕੀ ਫੇਰ ਵੀ ਕਹਿੰਦੀ ਹੈ ਕਿ ਨਹੀਂ ਜੀਜੂ ਕੋਈ ਗੱਲ ਨਹੀਂ, ਰੰਗ ਥੋੜ੍ਹਾ ਜਿਹਾ ਸਾਡੀ ਕੁੜੀ ਦਾ ਸਾਵਲਾ, ਕੋਈ ਚੱਕਰ ਨਹੀਂ, ਪਰ ਮੇਰੀ ਭੈਣ ਸਿਆਣੀ ਬਹੁਤ ਆ, ਘਰ ਦੇ ਕੰਮਕਾਜ ਨੂੰ ਬਹੁਤ ਸਿਆਣੀ ਕੁੜੀ ਆ, ਸੋਹਣਾ ਤੇਰਾ ਘਰ ਸਾਂਭੂਗੀ, ਤੂੰ ਟੈਨਸ਼ਨ ਕਿਉਂ ਲੈਣਾ? ਪਰ ਹੁਣ ਸ਼ਾਮ ਲਾਲ ਪਿੰਕੀ ਨੂੰ ਕਹਿੰਦਾ ਕਿ ਘਰ ਸਾਂਭਣ ਤੋਂ ਕੀ ਲੈਣਾ ਜੇ ਬੰਦੇ ਦੀ ਰਾਤ ਹੀ ਨਾ ਸੋਹਣੀ ਲੰਘੇ। ਹੁਣ ਪਿੰਕੀ ਵੀ ਹੋਰ ਜਿਹੀਆਂ ਫੀਲਿੰਗਾਂ ਲੈਣ ਲੱਗ ਗਈ ਜਦੋਂ ਜੀਜਾ ਕਹਿਣ ਲੱਗ ਗਿਆ ਵੀ ਰਾਤ ਜੇ ਸੋਹਣੀ ਲੰਘੇ ਤੇ ਫੇਰ ਹੀ ਸਵਾਦ ਹੁੰਦਾ ਹਨਾ। ਪਿੰਕੀ ਕਹਿੰਦੀ ਹੁਣ ਕੀ ਕਰ ਸਕਦੇ ਆ। ਤੇ ਫਿਰ ਸ਼ਾਮ ਲਾਲ ਕਹਿੰਦਾ ਵੀ ਜਿਸ ਦਿਨ ਮੈਂ ਤੇਰੀ ਭੈਣ ਨੂੰ ਵਿਆਹੁਣ ਆਇਆ ਸੀ ਉਸ ਦਿਨ ਮੇਰੀ ਨਿਗਾਹ ਪਈ ਸੀ ਤੇਰੇ ਤੇ, ਤੂੰ ਮੈਨੂੰ ਬਹੁਤ ਸੋਹਣੀ ਲੱਗੀ ਸੀਗੀ, ਮੇਰਾ ਜੀ ਕਰਦਾ ਸੀਗਾ ਹਾਏ ਓ ਰੱਬਾ ਕਿਤੇ ਐਸ ਕੁੜੀ ਨਾਲ ਮੇਰਾ ਵਿਆਹ ਹੁੰਦਾ ਨਾ ਤੇ ਮੇਰੀ ਜ਼ਿੰਦਗੀ ਸਵਰਗ ਬਣ ਜਾਂਦੀ। ਪਰ ਅੱਗੋਂ ਫਿਰ ਪਿੰਕੀ ਕਹਿੰਦੀ ਕੋਈ ਗੱਲ ਨਹੀਂ ਜੀ, ਆਪੋ ਆਪਣੇ ਕਰਮ ਹੁੰਦੇ, ਆਪੋ ਆਪਣੀ ਕਿਸਮਤ ਹੁੰਦੀ ਹੈ। ਤੇ ਸ਼ਾਮ ਲਾਲ ਕਹਿੰਦਾ ਕਿਸਮਤ ਬਦਲੀ ਵੀ ਜਾ ਸਕਦੀ ਆ, ਇਹ ਕੋਈ ਵੱਡੀ ਗੱਲ ਨਹੀਂ ਹੁੰਦੀ। ਪਿੰਕੀ ਕਹਿੰਦੀ ਚਲੋ ਜੀਜਾ ਹੁਣ ਤਾਂ ਕੋਈ ਗੱਲ ਨਹੀਂ, ਹੁਣ ਤਾਂ ਉਮਰ ਮੇਰੀ ਭੈਣ ਨਾਲ ਹੀ ਕੱਟਣੀ ਪਊਗੀ। ਪਰ ਸ਼ਾਮ ਲਾਲ ਕਹਿੰਦਾ ਮੈਂ ਉਹਨਾਂ ਚੋਂ ਹੈ ਨਹੀਂ ਜਿਹੜੇ ਹਾਲਾਤਾਂ ਨਾਲ ਸਮਝੌਤਾ ਕਰ ਲੈਂਦੇ ਆ, ਮੈਂ ਤਾਂ ਤੇਰੀ ਭੈਣ ਨੂੰ ਛੱਡ ਦੇਣਾ, ਮੈਂ ਤਾਂ ਤੇਰੀ ਭੈਣ ਨੂੰ ਤਲਾਕ ਦੇਣ ਤੋਂ ਬਾਅਦ ਤੇਰੇ ਨਾਲ ਵਿਆਹ ਕਰਾਉਂਗਾ, ਮੈਨੂੰ ਤਾਂ ਤੂੰ ਬਹੁਤ ਸੋਹਣੀ ਲੱਗਦੀ ਆ। ਚਲੋ ਜੀ ਹੁਣ ਪਿੰਕੀ ਦੇ ਦਿਲ 'ਚ ਵੀ ਜੀਜੇ ਨੂੰ ਲੈ ਕੇ ਜਲੂਣ ਜਿਹੀ ਹੋਣ ਲੱਗ ਜਾਂਦੀ ਆ, ਉਹਦੇ ਦਿਲ 'ਚ ਵੀ ਫੀਲਿੰਗਾਂ ਉੱਠ ਖੜਦੀਆਂ ਨੇ। ਚਲੋ ਜੀ ਜੀਜੇ ਦੀ ਇੰਨੀ ਗੱਲ ਸੁਣ ਕੇ ਪਿੰਕੀ ਮਾੜੀ ਜਿਹੀ ਸਮਾਈਲ ਦੇ ਕੇ ਜੀਜੇ ਨੂੰ ਚਲੀ ਜਾਂਦੀ ਹੈ। ਪਰ ਉਹ ਜਾ ਕੇ ਨਾ ਤਾਂ ਆਪਦੇ ਮਾਂ ਪਿਓ ਨਾਲ ਕੋਈ ਗੱਲ ਸਾਂਝੀ ਕਰਦੀ ਓਮ ਪ੍ਰਕਾਸ਼ ਹੋਰਾਂ ਨਾਲ, ਤੇ ਨਾ ਹੀ ਆਪਦੀ ਭੈਣ ਨਵਜੋਤ ਨਾਲ ਕੋਈ ਗੱਲ ਸਾਂਝੀ ਕਰਦੀ ਹੈ। ਹੁਣ ਕਿਤੇ ਨਾ ਕਿਤੇ ਸ਼ਾਮ ਲਾਲ ਨੂੰ ਵੀ ਫੀਲਿੰਗ ਆਉਣ ਲੱਗ ਗਈ ਵੀ ਲੱਗਦਾ ਪਿੰਕੀ ਨਾਲ ਮੇਰਾ ਕੰਮ ਲੋਟ ਆ ਜਾਣਾ। ਅੱਧੇ ਪੌਣੇ ਘੰਟੇ ਬਾਅਦ ਪਿੰਕੀ ਫੇਰ ਚਾਹ ਦਾ ਕੱਪ ਲੈ ਕੇ ਸ਼ਾਮ ਲਾਲ ਕੋਲੇ ਆ ਜਾਂਦੀ ਆ। ਇੱਥੇ ਬਹਿ ਕੇ ਗੱਲਾਂ ਸ਼ਾਲਾਂ ਮਾਰਨ ਲੱਗ ਜਾਂਦੇ ਆ, ਅੱਖਾਂ 'ਚ ਅੱਖਾਂ ਪੈਣ ਲੱਗ ਜਾਂਦੀਆਂ ਨੇ। ਚਲੋ ਜੀ ਮਾੜਾ ਮਾੜਾ ਟਾਂਕਾ ਜਿਹਾ ਫਿੱਟ ਹੋਣ ਲੱਗ ਜਾਂਦਾ। ਫਿਰ ਪੈ ਜਾਂਦੀ ਆ ਰਾਤ। ਹੁਣ ਰਾਤ ਨੂੰ ਕੀ ਹੁੰਦਾ ਆ, ਜਿਹੜਾ ਸ਼ਾਮ ਲਾਲ ਹੁੰਦਾ ਇਹ ਆਪਦੇ ਸਹੁਰੇ ਦੇ ਕੋਲ ਸੁੱਤਾ ਹੁੰਦਾ ਬੈੱਡ ਦੇ ਉੱਪਰ, ਨਾਲ ਇਹਦਾ ਸਾਲਾ ਕਮਲੇਸ਼ ਪਿਆ ਹੁੰਦਾ। ਇਹ ਤਿੰਨੇ ਇੱਕ ਕਮਰੇ 'ਚ ਹੁੰਦੇ ਆ ਤੇ ਉਹ ਮਾਵਾਂ ਧੀਆਂ ਇੱਕ ਕਮਰੇ 'ਚ ਹੁੰਦੀਆਂ ਨੇ, ਪਰ ਦੋਨਾਂ ਕਮਰਿਆਂ ਦਾ ਬਾਥਰੂਮ ਇੱਕ ਹੁੰਦਾ, ਜੁਆਇੰਟ ਹੁੰਦਾ। ਹੁਣ ਕੀ ਹੁੰਦਾ ਆ ਕਿ ਜਿਹੜਾ ਸ਼ਾਮ ਲਾਲ ਹੁੰਦਾ ਆ ਇਹ ਰਾਤ ਨੂੰ ਪਿੰਕੀ ਦੇ ਨੰਬਰ ਦੇ ਉੱਪਰ ਮੈਸੇਜ ਕਰਦਾ ਆ ਕਿ ਮੈਂ ਬਾਥਰੂਮ ਚੱਲਿਆ, ਤੂੰ ਵੀ ਦਰਵਾਜ਼ਾ ਖੋਲ੍ਹ ਕੇ ਬਾਥਰੂਮ ਦੇ ਵਿੱਚ ਆ ਜਾ। ਚਲੋ ਜੀ, ਪਿੰਕੀ ਉਹ ਮੈਸੇਜ ਸੀਨ ਕਰ ਲੈਂਦੀ ਆ। ਇੱਕ ਪਾਸਿਓਂ ਤਾਂ ਜਿਹੜਾ ਹੁਣ ਸ਼ਾਮ ਲਾਲ ਹੁੰਦਾ, ਉਹ ਬਾਥਰੂਮ 'ਚ ਵੜ ਕੇ ਆਪਦੇ ਦਰਵਾਜ਼ੇ ਦੀ ਕੁੰਡੀ ਲਾ ਦਿੰਦਾ ਤੇ ਦੂਜੇ ਪਾਸਿਓਂ ਜਿਹੜੀ ਪਿੰਕੀ ਹੁੰਦੀ ਆ, ਉਹ ਬਾਥਰੂਮ 'ਚ ਵੜ ਜਾਂਦੀ ਆ, ਉਹ ਆਪਦੇ ਦਰਵਾਜ਼ੇ ਦੀ ਕੁੰਡੀ ਲਾ ਲੈਂਦੀ ਆ। ਹੁਣ ਕਿਸੇ ਨੂੰ ਕੁਝ ਨਹੀਂ ਪਤਾ ਵੀ ਬਾਥਰੂਮ 'ਚ ਜੀਜਾ ਸਾਲੀ ਦੋਨੇ ਇਕੱਠੇ ਆ, ਕਿਉਂਕਿ ਇਹ ਗੱਲ ਤਾਂ ਕੋਈ ਸੋਚ ਨਹੀਂ ਸਕਦਾ ਸੀਗਾ। ਹੁਣ ਜੀਜਾ ਤੇ ਸਾਲੀ ਬਾਥਰੂਮ ਦੇ ਵਿੱਚ ਸਾਰੀਆਂ ਹੱਦਾਂ ਪਾਰ ਕਰ ਜਾਂਦੇ ਆ ਤੇ ਸ਼ਾਮ ਲਾਲ ਸਾਲੀ ਦੇ ਪੱਕਾ ਪੈਂਚਰ ਲਾ ਦਿੰਦਾ। ਚਲੋ ਜੀ, ਹੁਣ ਜੀਜਾ ਕਹਿੰਦਾ ਵੀ ਕੰਮ ਤਾਂ ਲੋਟ ਆ ਗਿਆ ਹਨਾ, ਵੀ ਆਪਾਂ ਕਾਲੋ ਜੀ ਤੋਂ ਕੀ ਲੈਣਾ, ਆਪਣੇ ਤਾਂ ਸੋਹਣੀ ਸੁਨੱਖੀ ਰੱਬ ਨੇ ਝੋਲੀ 'ਚ ਪਾਤੀ, ਦੱਬੋ ਕੰਮ। ਚਲੋ ਜੀ, 2-3 ਦਿਨ ਸ਼ਾਮ ਲਾਲ ਰਹਿੰਦਾ ਆਪਦੇ ਸਹੁਰਿਆਂ ਘਰੇ ਤੇ ਡੇਲੀ ਇਹ ਬਾਥਰੂਮ 'ਚ ਵੜ ਕੇ ਰਾਤ ਨੂੰ ਆਪਦਾ ਪੱਕਾ ਪੈਂਚਰ ਲਾ ਲਿਆ ਕਰਨ। ਉਸ ਤੋਂ ਬਾਅਦ ਜਿਹੜਾ ਸ਼ਾਮ ਲਾਲ ਹੁੰਦਾ ਆਪਦੇ ਘਰੇ ਚਲਾ ਜਾਂਦਾ, ਨੌਕਰੀ ਜਾ ਪਹੁੰਚਦਾ ਤੇ ਨੌਕਰੀ ਤੇ ਜਾ ਕੇ ਵੀ ਹੁਣ ਜਿਹੜੀ ਪਿੰਕੀ ਸੀ ਉਹ ਆਪਦੇ ਜੀਜੇ ਨਾਲ ਫੋਨ ਤੇ ਗੱਲਬਾਤ ਕਰਿਆ ਕਰੇ, ਪੂਰਾ ਕੰਮ ਲਵ you love you ਜ਼ੋਰਾਂ ਤੇ ਚੱਲਿਆ ਕਰੇ। ਮੁੜ ਕੇ ਇਹਨਾਂ ਨੇ ਪਲਾਨ ਬਣਾ ਲਿਆ ਕੋਈ ਤਗੜਾ। ਪਲਾਨ ਕੀ ਬਣਾਇਆ? ਮਹੀਨੇ ਡੇਢ ਬਾਅਦ ਜਿਹੜਾ ਸ਼ਾਮ ਲਾਲ ਹੁੰਦਾ, ਇਹ ਆਪਦੇ ਸਹੁਰਿਆਂ ਦੇ ਘਰ ਫੇਰ ਆਉਂਦਾ, ਨਾਲ ਨਵਜੋਤ ਵੀ ਆਉਂਦੀ ਆ ਤੇ ਆ ਕੇ ਕਹਿੰਦਾ ਆ ਕਿ ਮੇਰੇ ਤਾਂ ਕਿਸਮਤ ਹੀ ਮਾੜੀ ਨਿਕਲੀ, ਮੇਰੇ ਤਾਂ ਨੌਕਰੀ ਛੁੱਟ ਗਈ, ਮੈਂ ਹੁਣ ਦੱਸੋ ਕੀ ਕਰਾਂ। ਤਾਂ ਓਮ ਪ੍ਰਕਾਸ਼ ਕਹਿੰਦਾ ਵੀ ਕੋਈ ਗੱਲ ਨਹੀਂ ਪੁੱਤ, ਅਸੀਂ ਹੈਗੇ ਆ, ਟੈਨਸ਼ਨ ਨਾ ਲੈ, ਕੋਈ ਗੱਲ ਨਹੀਂ, ਤੇਰੀ ਨੌਕਰੀ ਚਲੀ ਗਈ ਆ, ਕੋਈ ਗੱਲ ਨਹੀਂ, ਕਿਸਮਤ ਦੀ ਖੇਡ ਆ, ਕੋਈ ਗੱਲ ਨਹੀਂ, ਆਪਾਂ ਨੌਕਰੀ ਹੋਰ ਭਾਲ ਲਾਂਗੇ। ਤਾਂ ਸ਼ਾਮ ਲਾਲ ਆਪਦੇ ਸਹੁਰੇ ਓਮ ਪ੍ਰਕਾਸ਼ ਨੂੰ ਕਹਿੰਦਾ ਕਿ ਹੁਣ ਮੈਂ ਗੁੜਗਾਉਂ 'ਚ ਨੌਕਰੀ ਨਹੀਂ ਕਰਨੀ, ਮੈਂ ਤਾਂ ਹੁਣ ਦਿੱਲੀ ਕੋਈ ਨੌਕਰੀ ਲੱਭੂੰਗਾ ਤੇ ਮੈਂ ਇੱਥੇ ਕੋਈ ਨੌਕਰੀ ਕਰੂੰਗਾ। ਹੁਣ ਇਹ ਬਹਾਨਾ ਕਾਹਦੇ ਵਾਸਤੇ ਬਣਾਇਆ ਸੀ? ਇਹ ਬਹਾਨਾ ਬਣਾਇਆ ਸੀ ਸਿਰਫ ਸਹੁਰਿਆਂ ਦੇ ਘਰ ਰਹਿਣ ਵਾਸਤੇ ਤੇ ਪਿੰਕੀ ਨਾਲ ਖੇਹ ਖਾਣ ਵਾਸਤੇ। ਹੁਣ ਜੀਜੇ ਸਾਲੀ ਨੇ ਰਲ ਕੇ ਪਲਾਨ ਬਣਾਇਆ ਹੋਇਆ ਸੀਗਾ। ਚਲੋ ਜੀ, ਪਿੰਕੀ ਵੀ ਕਹਿ ਦਿੰਦੀ ਆ ਵੀ ਕੋਈ ਗੱਲ ਨਹੀਂ ਜੀਜੂ, ਤੁਸੀਂ ਟੈਨਸ਼ਨ ਨਾ ਲਓ, ਤੁਸੀਂ ਦਿੱਲੀ 'ਚ ਕੋਈ ਨੌਕਰੀ ਲੱਭ ਲਓ ਹਨਾ, ਇੱਥੇ ਤੁਹਾਡਾ ਕੰਮ ਸੈੱਟ ਹੋ ਜਾਣਾ, ਕੋਈ ਗੱਲ ਨਹੀਂ, ਤੁਸੀਂ ਓਨੇ ਦਿਨ ਇੱਥੇ ਰਹੋ ਆਰਾਮ ਨਾਲ, ਮੈਂ ਤੁਹਾਡੀ ਸੇਵਾ ਕਰੂੰਗੀ। ਸੇਵਾ ਤੁਹਾਨੂੰ ਪਤਾ ਸੀ ਜਿਹੜੀ ਹੋਣੀ ਸੀ ਉਹੀ ਹੋਣੀ ਸੀਗੀ। ਚਲੋ ਜੀ, 10-15 ਦਿਨ ਹਜੇ ਹੋਏ ਹੁੰਦੇ ਆ ਸ਼ਾਮ ਲਾਲ ਨੂੰ ਉਹਦੇ ਸਹੁਰਿਆਂ ਦੇ ਘਰ ਰਹਿੰਦੇ ਨੂੰ ਤੇ ਓਮ ਪ੍ਰਕਾਸ਼ ਨੂੰ ਮਾੜਾ ਮਾੜਾ ਸ਼ੱਕ ਹੋਣਾ ਸ਼ੁਰੂ ਹੋ ਜਾਂਦਾ ਸ਼ਾਮ ਲਾਲ ਤੇ ਆਪਦੇ ਜਵਾਈ ਤੇ ਵੀ ਦਾਲ 'ਚ ਕੁਝ ਕਾਲਾ ਹੈਗਾ, ਕਿਉਂਕਿ ਬੰਦਾ ਲੱਛਣ ਵੇਖ ਕੇ ਪਛਾਣ ਕਰ ਲੈਂਦਾ ਵੀ ਬੰਦਾ ਕਰੀ ਕੀ ਜਾਂਦਾ। ਹੁਣ ਓਮ ਪ੍ਰਕਾਸ਼ ਵੇਖਿਆ ਕਰੇ ਵੀ ਜਿਹੜਾ ਸ਼ਾਮ ਲਾਲ ਆ, ਇਹ ਨਵਜੋਤ ਨਾਲ ਤਾਂ ਬੋਲ ਕੇ ਰਾਜੀ ਹੈ ਨਹੀਂ ਤੇ ਪਿੰਕੀ ਦਾ ਖਹਿੜਾ ਨਹੀਂ ਛੱਡਦਾ ਤੇ ਪਿੰਕੀ ਹੁਣ ਸ਼ਾਮ ਲਾਲ ਦਾ ਖਹਿੜਾ ਨਹੀਂ ਛੱਡਦੀ। ਸਾਰਾ ਦਿਨ ਇੱਕ ਦੂਜੇ ਕੋਲ ਬੈਠੇ ਹੀ ਹੀ ਕਰੀ ਜਾਂਦੇ, ਹਾ ਹਾ ਕਰੀ ਜਾਂਦੇ ਆ ਹਨਾ। ਸ਼ਾਮ ਲਾਲ ਦੀ ਘਰ ਦੀ ਨੂੰ ਵੀ ਸ਼ੱਕ ਹੋ ਜਾਂਦਾ ਵੀ ਦਾਲ 'ਚ ਕੁਝ ਕਾਲਾ ਹੈਗਾ। 10-15 ਦਿਨ ਤੋਂ ਰਹਿਣ ਤੋਂ ਬਾਅਦ ਜਿਹੜਾ ਸ਼ਾਮ ਲਾਲ ਹੁੰਦਾ, ਇਹਨੂੰ ਮਾੜਾ ਜਿਹਾ ਆਪਦੇ ਘਰੇ ਕੋਈ ਕੰਮ ਪੈ ਜਾਂਦਾ ਤੇ ਇਹ ਆਪਦੇ ਘਰੇ ਜਾ ਵੜਦਾ, 2 ਦਿਨਾਂ ਲਈ ਆਪਦੇ ਘਰੇ ਚਲਾ ਜਾਂਦਾ। ਜਦੋਂ ਹੁਣ ਸ਼ਾਮ ਲਾਲ ਘਰੇ ਚਲਾ ਜਾਂਦਾ ਜਵਾਈ ਜਾਣੀ ਕਿ ਓਮ ਪ੍ਰਕਾਸ਼ ਕਾ, ਉਸ ਤੋਂ ਬਾਅਦ ਜਿਹੜੀ ਓਮ ਪ੍ਰਕਾਸ਼ ਦੀ ਘਰ ਵਾਲੀ ਹੁੰਦੀ ਆ, ਉਹ ਪਿੰਕੀ ਨੂੰ ਸਮਝਾਉਂਦੀ ਆ ਕਿ ਦਫਾ ਹੋਣੀਏ, ਤੂੰ ਜੀਜੇ ਦੇ ਬਾਹਲੀ ਨੇੜੇ ਨਾ ਹੋਇਆ ਕਰ, ਤੂੰ ਤਾਂ ਸਾਰੀਆਂ ਹੱਦਾਂ ਪਾਰ ਕਰਦੀ ਜਾਂਦੀ ਐ। ਠੀਕ ਆ, ਉਹ ਤੇਰਾ ਜੀਜਾ ਆ, ਪਰ ਕੋਈ ਦਾਇਰਾ ਵੀ ਹੁੰਦਾ ਗੱਲਾਂ ਬਾਤਾਂ ਦਾ, ਤੂੰ ਸਾਰਾ ਦਿਨ ਉਹਦੇ ਮੋਢੇ ਚੜ੍ਹ ਕੇ ਬੈਠੀ ਰਹਿੰਦੀ ਐ। ਤਾਂ ਪਿੰਕੀ ਆਪਦੀ ਮਾਂ ਨੂੰ ਠੋਕ ਕੇ ਕਹਿ ਦਿੰਦੀ ਆ ਕਿ ਉਹ ਮੇਰਾ ਜੀਜਾ ਨਹੀਂ ਗਾ, ਉਹ ਮੇਰਾ ਘਰ ਵਾਲਾ, ਮੈਂ ਉਹਦੇ ਨਾਲ ਵਿਆਹ ਕਰਾਉਣਾ ਤੇ ਉਹ ਮੈਨੂੰ ਬਹੁਤ ਪਸੰਦ ਕਰਦਾ ਆ। ਹੁਣ ਇਹ ਗੱਲ ਸੁਣ ਕੇ ਪਿੰਕੀ ਦੀ ਮਾਂ ਤੇ ਨਵਜੋਤ ਵੱਡੀ ਭੈਣ ਬੁੱਤ ਬਣ ਜਾਂਦੀਆਂ ਨੇ ਵੀ ਇਹ ਕਮਲੀ ਕਹੀ ਕੀ ਜਾਂਦੀ ਆ। ਉਹਦੀ ਮਾਂ ਕਹਿੰਦੀ ਸਿਆਣੀ ਬਣ, ਅਕਲ ਨੂੰ ਹੱਥ ਮਾਰ, ਹੋਰ ਕਿਹੜਾ ਮੁੰਡਿਆਂ ਦਾ ਕਾਲ ਪੈ ਗਿਆ, ਤੂੰ ਕਿਸੇ ਹੋਰ ਨਾਲ ਵਿਆਹ ਕਰਾ ਲੈ, ਕਿਉਂ ਭੈਣ ਦਾ ਘਰ ਪੱਟਦੀ ਆ? ਤਾਂ ਪਿੰਕੀ ਕਹਿੰਦੀ ਆ ਮੈਂ ਭੈਣ ਦਾ ਘਰ ਨਹੀਂ ਪੱਟਦੀ, ਮੈਂ ਭੈਣ ਦਾ ਘਰ ਵਸਾਉਣ ਲੱਗੀ ਆ।
ਕਿਉਂਕਿ ਜਿਹੜਾ ਸ਼ਾਮ ਲਾਲ ਜੀਜਾ ਮੇਰਾ, ਉਹ ਨਵਜੋਤ ਨੂੰ ਪਸੰਦ ਨਹੀਂ ਕਰਦਾ। ਉਹ ਕਹਿੰਦਾ ਮੈਂ ਤਲਾਕ ਦੇ ਦੂੰਗਾ, ਇਹਨੂੰ ਛੱਡ ਦੂੰਗਾ, ਤੇ ਉਹ ਕਹਿੰਦਾ ਮੈਂ ਤੇਰੇ ਨਾਲ ਵਿਆਹ ਕਰਾਉਣਾ, ਮੈਂ ਤੈਨੂੰ ਪਸੰਦ ਕਰਦਾ। ਇਸ ਗੱਲ ਕਰਕੇ ਮੈਂ ਉਹਨੂੰ ਹਾਂ ਕਰਤੀ ਆ ਵੀ ਠੀਕ ਆ ਜੀਜਾ, ਤੂੰ ਮੇਰੇ ਨਾਲ ਵਿਆਹ ਕਰਾ ਲਾ, ਪਰ ਮੇਰੀ ਭੈਣ ਨੂੰ ਨਾ ਛੱਡੀਂ। ਕਹਿੰਦੀ ਕੋਈ ਗੱਲ ਨਹੀਂ, ਪਹਿਲਾਂ ਵੀ ਅਸੀਂ ਪੇਕੇ ਘਰ 'ਚ ਇਕੱਠੀਆਂ ਰਹਿੰਦੀਆਂ ਸੀਗੀਆਂ, ਹੁਣ ਅਸੀਂ ਸਹੁਰੇ ਘਰ 'ਚ ਇਕੱਠੀਆਂ ਰਹਿ ਲਾਂਗੀਆਂ, ਮੈਂ ਤਾਂ ਨਵਜੋਤ ਨੂੰ ਵੈਸੇ ਹੀ ਬਹੁਤ ਪਿਆਰ ਕਰਦੀ ਆ। ਪਰ ਹੁਣ ਇਹ ਗੱਲ ਮੰਨਣ ਲਈ ਕੋਈ ਤਿਆਰ ਨਹੀਂ ਹੁੰਦਾ। ਹੁਣ ਓਮ ਪ੍ਰਕਾਸ਼ ਨੂੰ ਪਤਾ ਲੱਗਦਾ, ਉਹ ਵੀ ਪਿੰਕੀ ਨੂੰ ਮਾੜਾ ਚੰਗਾ ਬੋਲਿਆ ਕਿ ਇੱਕ ਦੋ ਧੌਣ 'ਚ ਵੀ ਧਰੀਆਂ ਉਹਨੇ। ਉਧਰੋਂ ਪਿੰਕੀ ਦੀ ਮਾਂ ਵੀ ਕੁੜਕੁੜ ਕਰੇ ਵੀ ਕਮਲੀਏ ਤੂੰ ਕੀ ਕਰਨ ਡਈ ਆਂ, ਵੀ ਸ਼ਰਮ ਨੂੰ ਹੱਥ ਮਾਰ। ਚਲੋ ਜੀ, 2 ਦਿਨ ਲਾ ਕੇ ਓਨੇ ਟਾਈਮ ਨੂੰ ਸ਼ਾਮ ਲਾਲ ਵੀ ਫਿਰ ਓਮ ਪ੍ਰਕਾਸ਼ ਕੇ ਘਰੇ ਆਪਦੇ ਸਹੁਰਿਆਂ ਤੇ ਆ ਜਾਂਦਾ। ਹੁਣ ਜਵਾਈ ਨੂੰ ਕੋਈ ਕੁਝ ਨਹੀਂ ਕਹਿੰਦਾ, ਪਰ ਪਿੰਕੀ ਤੇ ਪ੍ਰੈਸ਼ਰ ਪਾਇਆ ਜਾਂਦਾ ਵੀ ਤੂੰ ਸ਼ਾਮ ਲਾਲ ਦਾ ਖਹਿੜਾ ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ। ਹੁਣ ਪਿੰਕੀ ਸ਼ਾਮ ਲਾਲ ਨੂੰ ਦੱਸਦੀ ਹੈ ਵੀ ਮੈਂ ਕੀ ਕਰਾਂ, ਮੇਰੀ ਮਾਂ ਤੇ ਮੇਰਾ ਪਿਓ ਮੇਰੇ ਤੇ ਪ੍ਰੈਸ਼ਰ ਬਣਾਉਂਦੇ ਆ, ਉਹ ਕਹਿੰਦੇ ਤੇਰਾ ਵਿਆਹ ਨਹੀਂ ਕਰਨਾ। ਸ਼ਾਮ ਲਾਲ ਕਹਿੰਦਾ ਕੋਈ ਗੱਲ ਨਹੀਂ, ਵਿਆਹ ਕਿਉਂ ਨਾ ਕਰਨਗੇ, ਆਪਾਂ ਨਵਜੋਤ ਦਾ ਕੰਡਾ ਹੀ ਕੱਢ ਦੇਣਾ, ਫਿਰ ਤਾਂ ਇਹ ਵਿਆਹ ਮੇਰੇ ਨਾਲ ਕਰਨਗੇ ਹੀ ਕਰਨਗੇ। ਪਿੰਕੀ ਹੁਣ ਇਹ ਗੱਲ ਗੁੱਸੇ 'ਚ ਆ ਕੇ ਆਪਦੀ ਮਾਂ ਨੂੰ ਵੀ ਕਹਿ ਦਿੰਦੀ ਹੈ ਕਿ ਜੇ ਤੁਸੀਂ ਮੇਰਾ ਵਿਆਹ ਨਾ ਕੀਤਾ ਤਾਂ ਮੈਂ ਨਵਜੋਤ ਨੂੰ ਜਾਨੋਂ ਮਾਰ ਦੇਣਾ। ਪਰ ਮਾਂ ਨੂੰ ਕਿਤੇ ਨਾ ਕਿਤੇ ਐਂ ਲੱਗਦਾ ਵੀ ਐਵੇਂ ਗੁੱਸੇ 'ਚ ਭਕਾਈ ਮਾਰੀ ਜਾਂਦੀ ਆ, ਐਂ ਕਿਵੇਂ ਕਰ ਲੂਗੀ, ਆਪਦੀ ਭੈਣ ਨੂੰ ਕੌਣ ਮਾਰਨ ਲੱਗਾ। 2 ਕੁ ਦਿਨ ਲੰਘਦੇ ਆ ਹਜੇ ਗੱਲਾਂ ਬਾਤਾਂ ਨੂੰ, ਜਿਹੜਾ ਓਮ ਪ੍ਰਕਾਸ਼ ਹੁੰਦਾ ਵੀ ਦੁਕਾਨ ਤੇ ਗਿਆ ਹੁੰਦਾ ਤੇ ਜਿਹੜੀ ਓਮ ਪ੍ਰਕਾਸ਼ ਦੀ ਘਰ ਵਾਲੀ ਹੁੰਦੀ ਆ, ਇਹ ਕਿਤੇ ਮਾਰਕੀਟ ਗਈ ਹੁੰਦੀ ਆ। ਘਰੇ ਹੁਣ ਨਵਜੋਤ ਹੁੰਦੀ, ਉਹਦਾ ਛੋਟਾ ਭਰਾ ਹੁੰਦਾ, ਪਿੰਕੀ ਹੁੰਦੀ ਤੇ ਸ਼ਾਮ ਲਾਲ ਚਾਰੇ ਹੁੰਦੇ ਆ। ਹੁਣ ਨਵਜੋਤ ਬਾਥ/ਰੂਮ 'ਚ ਨਹਾਉਣ ਲਈ ਜਾਂਦੀ ਆ ਤੇ ਜਿਹੜਾ ਸ਼ਾਮ ਲਾਲ ਹੁੰਦਾ, ਇਹ ਆਪਦੀ ਸਾਲੀ ਪਿੰਕੀ ਨਾਲ ਰੰਗ ਰਲੀਆਂ ਮਨਾਉਣ ਲੱਗ ਜਾਂਦਾ ਤੇ ਇਹ ਸਾਰੀਆਂ ਹੱਦਾਂ ਪਾਰ ਕਰ ਜਾਂਦੇ ਆ ਤੇ ਨਵਜੋਤ ਇਹਨਾਂ ਨੂੰ ਰੰਗੇ ਹੱਥੀਂ ਫੜ ਲੈਂਦੀ ਆ। ਜਦੋਂ ਨਵਜੋਤ ਨੇ ਰੰਗੇ ਹੱਥੀਂ ਫੜਿਆ, ਉਹ ਵੱਧ ਘੱਟ ਬੋਲਣ ਲੱਗ ਗਈ ਤੇ ਸ਼ਾਮ ਲਾਲ ਨੇ ਉਹਦੀ ਬਾਂਹ ਮਰੋੜ ਲਈ ਤੇ ਜਿਹੜੀ ਪਿੰਕੀ ਸੀ ਉਹਨੇ ਗਲ 'ਚ ਚੁੰਨੀ ਪਾ ਕੇ ਜ਼ੋਰ ਦੀ ਚੁੰਨੀ ਘੁੱਟਤੀ ਤੇ ਨਵਜੋਤ ਕੌਰ ਦਾ ਕੰਡਾ ਕੱਢਤਾ। ਹੁਣ ਜਿਹੜਾ ਕਮਲੇਸ਼ ਸੀ ਛੋਟਾ ਭਰਾ, ਉਹ ਰੋਣ ਲੱਗ ਗਿਆ। ਉਹ ਜੂੰ ਘਰੋਂ ਭੱਜਾ, ਉਹ ਦੁਕਾਨ ਤੇ ਪਹੁੰਚ ਕੇ ਉਹਨੇ ਜਾ ਕੇ ਦੱਸਿਆ ਵੀ ਛੋਟੀ ਛੋਟੀ ਦੀਦੀ ਨੇ ਵੱਡੀ ਨੂੰ ਮਾਰਤਾ। ਚਲੋ ਜੀ, ਉਹ ਰੋਂਦੇ ਪਿੱਟਦੇ ਘਰੇ ਭੱਜੇ ਆਏ। ਆਉਂਦਿਆਂ ਨੂੰ ਜਿਹੜੀ ਪਿੰਕੀ ਸੀ ਇਹ ਭੱਜ ਗਈ ਤੇ ਜਿਹੜਾ ਸ਼ਾਮ ਲਾਲ ਸੀ ਉਹ ਹਜੇ ਲਾਸ਼ ਨੂੰ ਟਿਕਾਣੇ ਟਿਕੂਣੇ ਲਾਉਣ ਵਾਸਤੇ ਚਾਦਰ ਚੂਦਰ 'ਚ ਵਲੇਟਣ ਡਿਆ ਸੀਗਾ। ਓਨੇ ਟਾਈਮ ਨੂੰ ਉੱਤੋਂ ਓਮ ਪ੍ਰਕਾਸ਼ ਹੋਰੀਂ ਆ ਗਏ। ਚਲੋ ਜੀ, ਪੁਲਿਸ ਨੂੰ ਕਾਲ ਕਰ ਦਿੱਤੀ, ਪੁਲਿਸ ਆ ਗਈ ਤੇ ਪੁਲਿਸ ਨੇ ਮੁੜ ਕੇ ਸ਼ਾਮ ਲਾਲ ਨੂੰ ਫੜ ਲਿਆ। ਪਿੰਕੀ ਸੀ ਉਹ ਸਟੇਸ਼ਨ ਤੋਂ ਫੜੀ ਗਈ। ਮੁੜ ਕੇ ਦੋਨਾਂ ਤੇ ਕਾਰਵਾਈ ਚੱਲੀ, ਦੋਨਾਂ ਨੂੰ 20 ਸਾਲ ਦੀ ਸਜ਼ਾ ਹੋਈ। ਤੁਸੀਂ ਇਹ ਵੇਖੋ ਯਾਰ ਵੀ ਦੁਨੀਆ ਤੁਰੀ ਕਿੱਧਰ ਨੂੰ ਜਾਂਦੀ ਹੈ, ਬੰਦਾ ਕਿਹਦੇ ਤੇ ਯਕੀਨ ਕਰੇ ਯਾਰ। ਖੂਨ ਦੇ ਰਿਸ਼ਤਿਆਂ 'ਚ ਵੀ ਇੰਨੇ ਕੁ ਗੰਦ ਪੈ ਚੁੱਕਿਆ ਨਾ ਬਾਈ, ਹੁਣ ਤੋਬਾ ਤੋਬਾ ਹੀ ਪਈ ਹੈ। ਤੇ ਇਸ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰਿਓ, ਕਿਉਂਕਿ ਸਾਡੀ ਵੀਡੀਓ ਦੇਖ ਕੇ ਬਹੁਤ ਲੋਕ ਸੁਚੇਤ ਹੁੰਦੇ ਆ, ਜਾਗਰੂਕ ਹੁੰਦੇ ਆ। ਸਾਡਾ ਮਕਸਦ ਇਹ ਆ ਵੀ ਵੱਧ ਤੋਂ ਵੱਧ ਲੋਕ ਸੁਚੇਤ ਹੋਣ, ਕਿਸੇ ਹੋਰ ਦੇ ਘਰ 'ਚ ਇਹੋ ਜਿਹੀ ਘਟਨਾ ਨਾ ਵਾਪਰੇ। ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰਿਓ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।